ਹਾਂਜੀ ਦੋਸਤੋ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਮੈਂ ਤੁਹਾਡਾ ਆਪਣਾ Bunty Punjabi vlog and travel. ਦੋਸਤੋ, ਅੱਜ ਅਸੀਂ ਹੇਮਕੁੰਟ ਸਾਹਿਬ ਜੀ ਦੀ ਤਿਆਰੀ ਸ਼ੁਰੂ ਕਰ ਲਈ ਹੈ ਜੀ। ਹੇਮਕੁੰਟ ਸਾਹਿਬ ਜੀ ਦੇ ਦਰਸ਼ਨ ਕਰਵਾਵਾਂਗੇ ਤੁਹਾਨੂੰ ਬਹੁਤ ਹੀ ਜਲਦੀ ਤੋਂ ਜਲਦੀ। ਦੋਸਤੋ, ਅਸੀਂ ਘੰਟਾ ਘਰ ਪਹੁੰਚੇ ਹਾਂ ਤੇ ਆਪਣਾ ਪੈਂਚਰ ਵਾਲੀ ਕਿੱਟ ਲੈਣ ਲਈ ਆਏ ਹਾਂ ਜੀ। ਪਿਛਲੀ ਵਾਰੀ ਸਾਡੇ ਨਾਲ ਧੋਖਾ ਹੋ ਗਿਆ ਸੀ, ਅਸੀਂ ਭੁੱਲ ਗਏ ਸੀ। ਪੈਂਚਰ ਜਦੋਂ ਹੋ ਗਿਆ, ਸਾਨੂੰ 10 ਕਿਲੋਮੀਟਰ ਮੋਟਰਸਾਈਕਲ ਰੋੜ੍ਹਨਾ ਪਿਆ ਸੀਗਾ ਤੇ ਉਸ ਕਰਕੇ ਆਪਾਂ ਪਹਿਲਾਂ ਹੀ ਆਪਣਾ ਇੰਤਜ਼ਾਮ ਕਰਕੇ ਤੁਰੀਏ ਤਾਂ ਵਧੀਆ ਰਵਾਂਗੇ। ਪੈਂਚਰ ਵਾਲੀ ਕਿੱਟ ਲੈਣ ਆਏ ਆ। ਮੇਨ ਦੁਕਾਨ ਆ ਏਵਨ ਵਾਲਿਆਂ ਦੀ, ਘੰਟਾ ਘਰ ਚੌਂਕ ਦੇ ਵਿੱਚ ਲੁਧਿਆਣੇ। ਤੇ ਅੰਕਲ ਜੀ ਨੂੰ ਦੱਸਿਆ ਗਿਆ ਤਾਂ ਅੰਕਲ ਜੀ ਨੇ ਵੀ ਸਾਨੂੰ ਰੇਟ ਬਿਲਕੁਲ ਜਾਇਜ਼ ਰੇਟ ਲਾਤਾ। ਕਹਿੰਦੇ ਜੀ ਹੇਮਕੁੰਟ ਸਾਹਿਬ ਜਾਣਾ ਨੇ ਉਹ ਤਾਂ ਬੇਟਾ ਕੋਈ ਚੱਕਰ ਨਹੀਂ, ਥੋੜ੍ਹੇ ਜਿਹੇ ਘੱਟ ਪੈਸੇ ਲਏ ਆ ਉਹਨਾਂ ਨੇ ਸਾਡੇ ਤੋਂ। ਠੀਕ ਆ ਜੀ, ਇਹ ਘੰਟਾ ਘਰ ਦਾ ਮੇਨ ਚੌਂਕ ਆ। ਤੇ ਹੋਰ ਵੀ ਆਪਾਂ ਤਿਆਰੀਆਂ ਕਰਨੀਆਂ ਨੇ ਜਾ ਕੇ, ਤੇ ਖਾਣ ਪੀਣ ਦਾ ਸਮਾਨ ਵੀ ਲੈ ਕੇ ਚੱਲਾਂਗੇ, ਸਭ ਕੁਝ ਲੈ ਕੇ ਜਾਣਾ ਜੀ। ਇਸ ਵਾਰੀ ਤਿਆਰੀ ਫੁੱਲ ਵਟਾ ਫੁੱਲ ਕਰਕੇ ਲੈ ਕੇ ਜਾਣੀ ਆ। ਤੇ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਨਾਲ ਦੀ ਨਾਲ ਹਰੇਕ ਚੀਜ਼ ਨਾਲ ਦੀ ਨਾਲ ਅਪਡੇਟ ਕਰਾਂਗੇ, ਹਰੇਕ ਚੀਜ਼ ਦਿਖਾਵਾਂਗੇ। ਤੇ ਆਹ ਦੇਖੋ ਜੀ, ਆਪਾਂ ਪਹੁੰਚ ਗਏ ਆ ਬਾਈ ਕੋਲੇ। ਰਸਤੇ ਦੇ ਵਿੱਚ ਹੀ ਬਾਈ ਸਟਿੱਕਰਾਂ ਦਾ ਕੰਮ ਕਰਦਾ। ਤੇ ਮੋਟਰਸਾਈਕਲ ਦੇ ਉੱਤੇ ਆਪਾਂ ਪਿਛਲੀ ਵਾਰੀ ਸਟਿੱਕਰ ਲਵਾਇਆ ਸੀ ਤੇ ਹੁਣ ਵੀ ਆਪਾਂ ਲਵਾ ਲਈਏ ਸਟਿੱਕਰ। ਗੁਰਦੁਆਰਾ ਸ਼੍ਰੀ ਹੇਮਕੁੰਟ ਸਾਹਿਬ ਜੀ ਦੀ ਇੱਕ ਤਸਵੀਰ ਆਪਾਂ ਬਾਈ ਨੂੰ ਕੱਟ ਕੇ ਲਾਉਣ ਲਈ ਕਿਹਾ ਵਾ ਤੇ ਆਪਣੇ ਇੱਕ ਆਈਡੀ ਲਿਖਣ ਨੂੰ ਕਿਹਾ ਵਾ ਜੀ। ਤੁਸੀਂ ਦੇਖ ਸਕਦੇ ਹੋ ਸਾਹਮਣੇ ਕੱਟ ਕੇ ਉਹਨੇ ਸਟਿੱਕਰ ਲਾਤਾ ਵਾ ਆਈਡੀ ਦਾ ਆਪਣਾ, ਤੇ ਹੇਮਕੁੰਟ ਯਾਤਰਾ 2025 ਦਾ ਸਟਿੱਕਰ ਲੱਗ ਗਿਆ। ਇਹ ਆਪਣਾ ਮੇਨ ਦੁੱਗਰੀ ਧਾਂਦਰਾ ਰੋਡ ਆ ਜੀ, ਜਿੱਥੋਂ ਆਪਾਂ ਸਟਿੱਕਰ ਲਵਾਇਆ ਲੁਧਿਆਣੇ ਦੇ ਵਿੱਚ। ਇੱਥੋਂ ਹੀ ਆਪਾਂ ਇਸ ਰਸਤੇ ਤੋਂ ਹੁੰਦੇ ਹੋਏ ਸਵੇਰੇ ਨਿਕਲਾਂਗੇ ਹੇਮਕੁੰਟ ਸਾਹਿਬ ਜੀ ਨੂੰ, ਤੇ ਮੰਜੀ ਸਾਹਿਬ ਗੁਰਦੁਆਰੇ ਜਾ ਕੇ ਆਪਾਂ ਝੰਡਾ ਲਵਾਵਾਂਗੇ ਗੁਰਦੁਆਰਾ ਜੀ ਦੇ ਬਾਹਰ ਜਾ ਕੇ। ਲਓ ਜੀ, ਬਾਈ ਜੀ ਹੁਣ ਆਪ ਆਏ ਨੇ, ਕਹਿੰਦੇ ਮੈਂ ਆਪ ਲਾ ਕੇ ਦੇਣਾ ਸਟਿੱਕਰ। ਸਰਦਾਰ ਬਾਈ ਨੇ ਬਹੁਤ ਹੀ ਪਿਆਰ ਨਾਲ ਹੌਲੀ ਹੌਲੀ ਕਰਕੇ ਸਟਿੱਕਰ ਲਾ ਰਹੇ ਆ। ਪਰਮਾਤਮਾ ਇਹਨਾਂ ਨੂੰ ਵੀ ਚੜ੍ਹਦੀ ਕਲਾ 'ਚ ਰੱਖੇ ਜੋ ਇੰਨੀ ਸੇਵਾ ਨਿਭਾ ਰਹੇ ਨੇ। ਹਰੇਕ ਸਾਲ ਸਾਡਾ ਇਹ ਮੋਟਰਸਾਈਕਲ ਤੇ ਸਟਿੱਕਰ ਜੋ ਕਟਿੰਗ ਕਰਦੇ ਨੇ। ਲਓ ਜੀ ਦੋਸਤੋ, ਆਪਣਾ ਸਟਿੱਕਰ ਰੈਡੀ ਆ ਹੇਮਕੁੰਟ ਸਾਹਿਬ ਜੀ ਦਾ। ਯਾਤਰਾ ਆਪਾਂ ਸ਼ੁਰੂ ਕਰਾਂਗੇ ਸਵੇਰੇ 4 ਵਜੇ। ਨਾਲ ਦੀ ਨਾਲ ਵੀਡੀਓ ਦੋਸਤੋ ਦੇਖਦੇ ਰਹੋ, ਸਾਰਾ ਕੁਝ ਸਮਝਾਵਾਂਗੇ ਵੀਡੀਓ ਦੇ ਵਿੱਚ ਕਿੱਥੇ ਰੁਕ ਰਹੇ ਆ। ਠੀਕ ਆ ਜੀ, ਸਾਰਾ ਕੁਝ ਬਣੇ ਰਹੋ ਵੀਡੀਓ ਦਾ, ਸਕਿੱਪ ਨਾ ਕਰਿਓ। ਆਹੀ ਰੋਡ ਤੋਂ ਆਪਾਂ ਸਵੇਰੇ ਨਿਕਲਣਾ ਜੀ ਤੇ ਨਾਲ ਦੀ ਨਾਲ ਸਾਰੀ ਵੀਡੀਓ ਦਿਖਾਵਾਂਗੇ ਕਿੱਥੇ ਕਿੱਥੇ ਰੁਕਦੇ ਆ। ਬਾਈ ਨੇ ਲਾਇਆ ਸਟਿੱਕਰ ਆਪਣਾ, ਠੀਕ ਹੈ ਜੀ। ਰਾਤ ਦੇ ਵੱਜ ਗਏ ਆ 10:45 ਤੇ ਤਿਆਰੀ ਆਪਣੀ ਫੁੱਲ ਵਟਾ ਫੁੱਲ ਹੋ ਗਈ ਆ। ਸਮਾਨ ਪੈਕ ਕਰ ਲਿਆ ਆਪਣਾ ਖਾਣ ਪੀਣ ਦਾ ਸਾਰਾ ਕੁਝ ਆ। ਇੱਕ ਆਹ ਜ਼ਰੂਰੀ ਚੀਜ਼ ਸੀ ਆਪਣੇ ਲਈ, ਇੱਕ ਸੁੱਕਾ ਦੁੱਧ ਲਿਆ ਵਾ ਚਾਹ ਚੂਹ ਬਣਾਉਣ ਦੇ। ਉੱਧਰ ਦੁੱਧ ਨਹੀਂ ਮਿਲਦਾ ਪਹਾੜੀ ਇਲਾਕੇ 'ਚ। ਪਿਛਲੀ ਵਾਰੀ ਸਾਡੇ ਨਾਲ ਇਹ ਹੋਇਆ ਸੀਗਾ ਕਿ ਦੁੱਧ ਦੀ ਬਹੁਤ ਪ੍ਰੋਬਲਮ ਆਈ ਸੀ। ਚਾਹ ਚੂਹ ਦਾ ਤੁਹਾਨੂੰ ਪਤਾ ਫਿਰ ਸਾਡਾ ਔਖਾ ਹੋ ਜਾਂਦਾ। ਚਾਹ ਲਈ ਦੁੱਧ ਲੈ ਲਿਆ, ਇੱਕ ਆਹ ਨਿੰਬੂ ਪਾਣੀ ਲਏ ਆ, ਇਹ ਬਣਾ ਲਿਆ ਕਰਾਂਗੇ ਚਲੋ ਰਾਹ 'ਚ ਜੇ ਲੱਗੀ। ਇੱਕ ਆਹ ਕੱਪੜੇ ਧੋਣ ਵਾਲਾ ਸਾਬਣ ਵੀ ਪਾ ਲਿਆ, ਜ਼ਰੂਰੀ ਆ, ਸਭ ਤੋਂ ਜ਼ਰੂਰੀ। ਤੇ 6 ਵੱਜ ਚੁੱਕੇ ਆ, ਸਵੇਰ ਦਾ ਟਾਈਮ ਹੋ ਗਿਆ, 6 ਵੱਜ ਗਏ ਤੇ ਆਪਾਂ ਹੁਣ ਤਿਆਰੀ ਖਿੱਚ ਲਈਏ। 6 ਵੱਜ ਗਏ ਤੇ ਆਪਣੇ ਬੈਗ ਬੂਗ ਐਨ ਰੈਡੀ ਆ। ਰਾਤ ਹੀ ਆਪਾਂ ਪੈਕਿੰਗ ਪੂਕਿੰਗ ਕਰਕੇ ਰੈਡੀ ਕਰਕੇ ਰੱਖਤੇ ਸੀਗੇ। ਖਾਣ ਪੀਣ ਦਾ ਸਮਾਨ ਵੀ ਆਪਣਾ ਰੈਡੀ ਆ ਤੇ ਹੁਣ ਆਪਾਂ ਨਿਕਲਦੇ ਆ ਬਸ। ਦੋਸਤੋ, ਆਪਣਾ ਬੈਗ ਬੂਗ ਆਪਾਂ ਬੰਨ੍ਹ ਲਏ, ਨੂੜ ਲਏ, ਪੂਰੇ ਟਾਈਟ ਹੋ ਗਿਆ ਕੰਮ। ਰੱਸੀਆਂ ਰੁੱਸੀਆਂ ਬੰਨ੍ਹ ਲਈਆਂ। ਦੇਖੋ, ਬੈਗ ਚੰਗੀ ਤਰ੍ਹਾਂ ਸੇਫਟੀ ਨਾਲ ਐਨ ਤਰੀਕੇ ਨਾਲ ਅਸੀਂ ਬੰਨ੍ਹ ਲਏ। ਇਧਰੋਂ ਤਿਆਰ ਆ, ਪ੍ਰਦੀਪ ਵੀ ਪੂਰਾ ਰੈਡੀ ਆ। ਮੋਟਰਸਾਈਕਲ ਪ੍ਰਦੀਪ ਨੇ ਹੀ ਦਵਲਣਾ ਜ਼ਿਆਦਾਤਰ। ਤੇ ਰਾਤ ਜਿਹੜਾ ਸਟਿੱਕਰ ਲਾਇਆ ਸੀ, ਉਹ ਵੀ ਦਿਖਾ ਦਿੰਨੇ ਆ। ਲਓ ਜੀ, hemkund sahib yatra 2025। ਚੈਨਲ ਨੂੰ ਕਰ ਲਓ ਦੋਸਤੋ ਸਬਸਕ੍ਰਾਈਬ, ਤੁਹਾਨੂੰ ਨਾਲ ਦੀ ਨਾਲ ਸਾਰੀਆਂ ਵੀਡੀਓ ਆਉਂਦੀਆਂ ਰਹਿਣਗੀਆਂ ਜੀ। ਨਾਲ ਦੀ ਨਾਲ ਰਸਤੇ ਦੀ ਸਾਰੀ ਵੀਡੀਓ ਦਿਖਾਉਂਦੇ ਰਵਾਂਗੇ ਤੁਹਾਨੂੰ, ਵੀਡੀਓ ਨਾਲ ਬਣੇ ਰਹੋ ਦੋਸਤੋ। ਚੱਲਦੇ ਹਾਂ ਹੁਣ ਆਪਾਂ। ਜੀ ਦੋਸਤੋ, ਅਸੀਂ ਦੁੱਗਰੀ ਗੁਰਦੁਆਰੇ ਪਹੁੰਚੇ ਆ ਜੀ। ਪਹਿਲਾਂ ਬਾਬਾ ਜੀ ਤੋਂ ਅਰਦਾਸ ਕਰਵਾ ਲਈਏ। shri hemkunt sahib ਜੀ ਦੀ ਯਾਤਰਾ ਅਸੀਂ ਸ਼ੁਰੂ ਕਰ ਰਹੇ ਹਾਂ, ਠੀਕ ਹੈ ਜੀ। ਤੇ ਉਸ ਤੋਂ ਬਾਅਦ ਬਾਬਾ ਜੀ ਤੋਂ ਅਰਦਾਸ ਕਰਵਾ ਕੇ ਫਿਰ ਅਸੀਂ ਮੋਟਰਸਾਈਕਲ ਦੀ ਮਾਰਾਂਗੇ ਕਿੱਕ ਤੇ ਨਾਲ ਦੀ ਨਾਲ ਤੁਹਾਨੂੰ ਵੀਡੀਓ ਦਿਖਾਵਾਂਗੇ। ਤੇ ਦੋਸਤੋ, ਚਲੋ ਬਾਬਾ ਜੀ ਤੋਂ ਆਪਾਂ ਅਰਦਾਸ ਦੀ ਵੀਡੀਓ ਤੁਹਾਨੂੰ ਦਿਖਾ ਦਿੰਨੇ ਆ, ਵੀਡੀਓ ਨਾਲ ਬਣੇ ਰਹੋ।
ਲੁਟਿਆ ਪਹਿਲਾ ਨਾਨਕ ਨਾਲ। ਰਖ ਬੰਦ ਕੀਆ ਬਨ ਵਡਿਆਏ, ਮੁਖ ਪ੍ਰਗਟ ਪਾਇਆ ਸਭ ਤੇ ਪਾਏ। ਹੋਏ ਪ੍ਰਾਣ ਸੁਟਿਐ ਪੇ ਪਾਈਐ ਹੋਏ, ਨਾਨਕ ਤਕਲੀਫ ਨਹੀਂ ਜੇ ਤਬ ਮੈਂ ਜ਼ੁਰਮਾਨਾ ਮੈਂ।
ਜੀ ਦੋਸਤੋ, ਆਪਾਂ ਗੁਰਦੁਆਰਾ ਸਾਹਿਬ ਅਰਦਾਸ ਕਰਾਈ ਆ ਜੀ। ਤੁਰਨ ਤੋਂ ਪਹਿਲਾਂ ਗੁਰਦੁਆਰਾ ਨਾਨਕ ਪ੍ਰਕਾਸ਼ ਜੀ, ਜੋ ਦੁੱਗਰੀ ਦੇ ਵਿੱਚ ਹੈ ਜੀ, ਗੁਰਦੁਆਰਾ ਸਾਹਿਬ ਦੁੱਗਰੀ ਦੇ ਵਿੱਚ ਹੈ ਜੀ ਇਹ ਗੁਰਦੁਆਰਾ ਸਾਹਿਬ ਗੁਰਦੁਆਰਾ। ਤੇ ਆਪਾਂ ਅਰਦਾਸ ਕਰਾ ਕੇ ਬਸ ਤੁਰਨ ਲੱਗੇ ਆ। ਵੀਡੀਓ ਨਾਲ ਬਣੇ ਰਹੋ ਦੋਸਤੋ, ਅੱਗੇ ਨਾਲ ਦੀ ਨਾਲ ਤੁਹਾਨੂੰ ਵੀਡੀਓ ਦਿਖਾਉਂਦੇ ਰਵਾਂਗੇ ਜੀ। ਰੋਜ਼ ਆਪਣੀ ਵੀਡੀਓ ਨਾਲ ਦੀ ਨਾਲ ਆਊਗੀ ਦੋਸਤੋ। ਲਾਈਕ ਕਮੈਂਟ ਜ਼ਰੂਰ ਕਰ ਦਿਆ ਕਰੋ, ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰ ਦਿਆ ਕਰੋ। ਰੋਜ਼ ਨਾਲ ਦੀ ਨਾਲ ਵੀਡੀਓ ਆਉਣ ਨਾਲ hemkund sahib ਜੀ ਦੇ ਵੀ ਤੁਹਾਨੂੰ ਦਰਸ਼ਨ ਕਰਵਾਵਾਂਗੇ ਆਪਾਂ ਅੱਗੇ। ਲੋ ਵੀ ਦੋਸਤੋ, ਟੈਂਕੀ ਫੁੱਲ ਕਰਾ ਲਈ ਆ ਆਪਾਂ, 1009 ਰੁਪਏ 'ਚ ਹੋਈ ਆ ਟੈਂਕੀ ਫੁੱਲ। ਆਹ ਬਾਈ ਨੇ ਆਪਣੀ ਟੈਂਕੀ ਫੁੱਲ ਕਰੀ ਆ ਪੂਰਾ, ਬਹੁਤ ਵਧੀਆ ਤੇਲ ਪਾਇਆ ਬਾਈ ਨੇ। ਹੁਣ ਦੇਖਦੇ ਆ ਐਵਰੇਜ ਕਿੰਨੀ ਕੁ ਦਿੰਦਾ ਮੋਟਰਸਾਈਕਲ। ਹਵਾ ਭਰਾ ਲਈਏ ਥੋੜ੍ਹੀ ਜਿਹੀ, ਹਵਾ ਘੱਟ ਲੱਗਦੀ ਸੀ ਟਾਇਰਾਂ 'ਚ, ਹਵਾ ਭਰਾ ਲਈਏ ਫਿਰ ਅੱਗੇ ਪੰਪ ਪੁੰਪ ਤੇ ਆਪਾਂ ਰੁਕਣਾ ਨਹੀਂ ਕਿਤੇ ਵੀ। ਹੁਣ ਟੈਂਕੀ ਫੁੱਲ ਆ ਆਪਣੀ। ਹੁਣ ਬਾਬਾ ਜੀ ਦਾ ਨਾਮ ਲੈ ਕੇ ਆਪਾਂ ਚੱਲੀਏ ਅੱਗੇ ਦੀ ਅੱਗੇ, ਆਪਣੇ ਰਸਤਾ ਅੱਗੇ ਦੀ ਅੱਗੇ ਤੈਅ ਕਰੀਏ।
ਜਾਂਦੇ ਮੈਂ ਕੱਢਣਾ।
ਹਾਂਜੀ ਦੋਸਤੋ, ਅਸੀਂ ਰੁਕੇ ਹਾਂ ਜੀ ਗੁਰਦੁਆਰਾ ਮੰਜੀ ਸਾਹਿਬ। ਦੇਖ ਸਕਦੇ ਹੋ, ਦਰਸ਼ਨ ਕਰੋ ਗੁਰਦੁਆਰਾ ਮੰਜੀ ਸਾਹਿਬ ਜੀ ਦੇ। ਤੇ ਦੋਸਤੋ, ਇੱਥੋਂ ਬਾਈ ਤੋਂ ਆਪਾਂ ਝੰਡਾ ਲਵਾ ਲਈਏ। ਯਾਤਰਾ shri hemkunt sahib, ਝੰਡਾ ਲਗਵਾ ਲਿਆ ਜੀ ਆਪਾਂ, ਦੇਖ ਸਕਦੇ ਹੋ। ਹਾਂਜੀ, ਲੋ ਜੀ ਦੋਸਤੋ, ਅਸੀਂ ਦੋਰਾਹਾ ਟੱਪ ਕੇ ਪੈਲ ਵਾਲੇ ਚੌਂਕ ਦੇ ਕੋਲੇ ਪਹੁੰਚ ਗਏ ਆ ਜੀ। ਇੱਥੇ ਗੁਰਦੁਆਰਾ ਢੱਕੀ ਸਾਹਿਬ ਵੀ ਪੈਂਦਾ ਜੀ। ਇੱਧਰ ਨੂੰ ਰਾਹ ਜਾਂਦਾ ਢੱਕੀ ਸਾਹਿਬ ਗੁਰਦੁਆਰੇ ਨੂੰ, 6 ਕਿਲੋਮੀਟਰ ਦੀ ਦੂਰੀ ਤੇ ਆ ਗੁਰਦੁਆਰਾ ਢੱਕੀ ਸਾਹਿਬ, ਮਕਸੂਦਣਾ ਪਿੰਡ ਦੇ ਵਿੱਚ ਆ ਜੀ। ਦੋਸਤੋ, ਪਹਿਲੀ ਛਬੀਲ ਮਿਲੀ ਆ ਸਾਨੂੰ ਹਰਿਆਣੇ ਦੇ ਵਿੱਚ। ਹਰਿਆਣੇ 'ਚ ਬਾਈਆਂ ਨੇ ਲਾਈ ਸੀ ਛਬੀਲ। ਅਸੀਂ ਰਾਸਤੇ ਤੋਂ ਦੇਖਦੇ ਆਉਂਦੇ ਸੀਗੇ ਕਿ ਕੋਈ ਛਬੀਲ ਮਿਲ ਜੇ, ਇੱਥੇ ਹੀ ਮਿਲੀ ਆ ਪੁਲ ਦੇ ਥੱਲੇ, ਤੁਸੀਂ ਦੇਖ ਸਕਦੇ ਹੋ। ਪਹਿਲੀ ਛਬੀਲ ਲੱਗੀ ਆ ਬਾਈਆਂ ਨੇ ਲਾਈ ਹੋਈ, ਠੰਡੇ ਮਿੱਠੇ ਜਲ ਦੀ, ਜਲ ਜੀਰਾ ਤੇ ਮਿੱਠੀ ਛਬੀਲ ਲੱਗੀ ਹੋਈ ਆ। ਨਜ਼ਾਰਾ ਆ ਗਿਆ ਠੰਡੀ ਪੀ ਕੇ। ਤੇ ਹੁਣ ਆਪਾਂ ਅੱਗੇ ਦੀ ਅੱਗੇ ਵੱਧਦੇ ਆ, ਨਾਲ ਦੀ ਨਾਲ ਤੁਹਾਨੂੰ ਦਿਖਾਈ ਜਾਂਦੇ ਆ ਵੀਡੀਓ। ਹਾਂਜੀ ਦੋਸਤੋ, ਹਰਿਆਣੇ 'ਚ ਐਂਟਰੀ ਕਰ ਲਈ ਆ। ਦੇਖ ਲਓ, ਸ਼ਿਵਜੀ ਭਗਵਾਨ ਜੀ ਦੀ ਮੂਰਤੀ ਵੀ ਆ ਗਈ ਆ, ਦਰਸ਼ਨ ਕਰੋ। ਪਰਮਾਤਮਾ ਕਰੇ ਜੋ ਵੀ ਮੇਰੀਆਂ ਵੀਡੀਓ ਨੂੰ ਦੇਖ ਰਿਹਾ ਵਾ, ਹਮੇਸ਼ਾ ਚੜ੍ਹਦੀ ਕਲਾ 'ਚ ਰਹਿਣ ਜੀ, ਹਮੇਸ਼ਾ ਕੰਮਾਂ ਕਾਰਾਂ ਦੇ ਵਿੱਚ ਤਰੱਕੀਆਂ ਰਹਿਣ, ਜੋ ਵੀ ਸਮਾਂ ਕੱਢ ਕੇ ਵੀਡੀਓ ਦੇਖ ਰਹੇ ਨੇ ਜੀ। ਜੀ ਦੋਸਤੋ, ਆਪਾਂ ਰੁਕੇ ਸੀਗੇ ਜੀ, ਇਹ ਰਿਸ਼ੀਕੇਸ਼ ਇਸ ਤੋਂ ਆਪਣਾ 28 ਕਿਲੋਮੀਟਰ ਦੂਰ ਰਹਿ ਗਿਆ ਜੀ। 28 ਕਿਲੋਮੀਟਰ ਦੀ ਦੂਰੀ ਤੇ ਰਿਸ਼ੀਕੇਸ਼ ਆ। ਤੇ ਪਿੱਛੇ ਤੁਸੀਂ ਮੇਰੇ ਦੇਖ ਸਕਦੇ ਹੋ, ਇਹ ਜੰਗਲ ਆ ਜੀ, ਪੂਰਾ ਜੰਗਲੀ ਏਰੀਆ ਵਾ। ਇੱਥੇ ਕਹਿੰਦੇ ਹਾਥੀ, ਭਾਲੂ ਭੁੱਲੂ, ਪਤਾ ਨਹੀਂ ਕੀ ਕੁਛ ਲਿਖਿਆ ਹੋਇਆ, ਸਾਰਾ ਕੁਝ ਨਿਕਲ ਸਕਦਾ ਵਾ। ਇਹ ਜਿਹੜਾ ਰੋਡ ਤੁਸੀਂ ਦੇਖ ਸਕਦੇ ਹੋ, ਪੂਰਾ ਜੰਗਲੀ ਏਰੀਆ ਵਾ। ਇੱਧਰੋਂ ਹਾਈਵੇ ਆਉਂਦਾ ਪਿਆ ਵਾ ਤੇ ਅਸੀਂ ਰਸਤੇ 'ਚ ਰੁਕੇ ਸੀ 2 ਮਿੰਟ ਲਈ ਤੇ ਚੱਲਦੇ ਹਾਂ ਹੁਣ ਆਪਾਂ ਅੱਗੇ। ਰਿਸ਼ੀਕੇਸ਼ 'ਚ ਜਾ ਕੇ ਆਪਾਂ ਮੂੰਹ ਹੱਥ ਧੋਵਾਂਗੇ ਤੇ ਰੈਡੀ ਹੋਵਾਂਗੇ। ਬਹੁਤ ਹਾਲਾਤ ਖਰਾਬ ਹੋ ਗਏ, ਗਰਮੀ ਬਹੁਤ ਸੀ ਦਿਨ ਦੀ। ਤੇ ਰਿਸ਼ੀਕੇਸ਼ ਦਾ ਵੀ ਆਪਾਂ ਤੁਹਾਨੂੰ ਦਿਖਾਵਾਂਗੇ ਮਾਹੌਲ ਕਿੱਦਾਂ, ਉੱਥੇ ਕਿੰਨੇ ਕੁ ਟੂਰਿਸਟ ਆਏ ਹੋਏ ਆ, ਸਾਰਾ ਕੁਝ ਦਿਖਾਵਾਂਗੇ ਜੀ।